ਹਾਂ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਨਵੇਂ ਨਵੇਂ ਵਲੌਗ ਵਿੱਚ ਤੁਹਾਡਾ ਸਾਰਿਆਂ ਦਾ ਬਹੁਤ ਸਾਰਾ ਸਵਾਗਤ ਹੈ। ਤੇ ਇੱਧਰ ਚਾਚਾ ਤਿਆਰ ਹੋ ਚੁੱਕਾ, ਅੱਜ ਅਸੀਂ ਚੱਲੇ ਨਾਨਕੇ ਤੇ ਚਾਚਾ ਚੱਲਿਆ ਆਪਣੇ ਸਹੁਰੇ। ਚਾਚਾ ਸਹੁਰੇ ਚੱਲਿਆ?
ਚਾਚੇ ਦੇ ਚਾਚੇ ਦੇ ਪੈਰ ਨਹੀਂ ਅੱਡੀ ਭੌਂ ਤੇ ਲੱਗਦੀ ਨਹੀਂ ਅੱਜ।
ਆਹ ਇਹ ਸਹੁਰੇ ਚੱਲਿਆ ਮੁੰਡਾ।
ਆਹ
ਮੁੰਡਾ ਅੱਜ ਚੱਲਿਆ ਸਹੁਰੇ ਤੇ ਕੁੜੀ ਆ ਚੱਲੀ ਪੇਕੇ, ਤੇ ਡੈਡੀ ਤੇ ਮਨਦੀਪ ਤੇ ਗੁਰਨਿਵਾਰ ਰਹਿਣਗੇ ਘਰੇ ਹੀ।
ਉਧਰ ਵੇ ਕੁੜੀ ਪੇਕੇ ਚੱਲੀ ਏ।
ਉੱਥੇ ਗੱਡੀ ਨਹੀਂ ਜਾਂਦੀ ਨਾ, ਸੁਲਤਾਨਵਿੰਡ ਰੋਡ ਤੇ ਸਾਡਾ ਘਰ ਹੈ ਨਾਨਕਿਆਂ ਦਾ, ਤੇ ਉੱਥੇ ਗੱਡੀ ਨਹੀਂ ਜਾਂਦੀ, ਬਹੁਤ ਟਾਈਟ ਜਗ੍ਹਾ।
ਘਰ ਇਹਨਾਂ ਦੀ ਹੋ ਗਈ ਗੁੱਡ ਬਾਈ ਹੋ ਗਈ ਕੀ ਗਏ।
ਇਸ ਕਰਕੇ ਇਹ ਇਹਨੂੰ ਹਵਾ ਪਊਗੀ, ਠੰਡ ਲੱਗੂਗੀ, ਇਸ ਕਰਕੇ ਇਹਨੂੰ ਨਹੀਂ ਖੜਨਾ। ਵੈਸੇ ਗੁਰਨਿਵਾਜ ਨੂੰ ਵੀ ਲੈ ਕੇ ਜਾਣਾ ਸੀ। ਚੱਲੀ ਮੰਮੀ ਹਰ ਚਾਹ ਫਿਰ ਨਹੀਂ ਪੀਣੀ, ਚਾਹ ਚੂ ਰਹਿਣ ਦੀ ਅੱਜ। ਹਾਂਜੀ, ਅਸੀਂ ਚੱਲੇ ਹੁਣ ਨਾਨਕੇ ਤੇ ਚਾਚੇ ਨੇ ਜਾਣ ਦਾ ਟਾਈਮ ਆਇਆ ਤੇ ਸੌਣ ਦਾ ਚੇਤਾ ਆ ਗਿਆ। ਚਾਚਾ ਇਹ ਕੀ ਹੋਣ ਡਿਆ?
ਉਦੋਂ ਮੈਂ ਕਿਹਾ ਘੜੀ ਪਹਿਲਾਂ ਮੈਂ ਕਿਹਾ ਨਹੀਂ
ਕਿੱਥੇ ਚਾਚਾ ਦੂਜਾ?
ਆ ਚੱਲਿਆ ਵੀ
ਤੁਸੀਂ ਦੋਵਾਂ ਨੇ ਜਾਣਾ?
ਦੋਵਾਂ ਹੀ।
ਬਾਕੀ ਸਾਰਾ ਪਰਿਵਾਰ ਉੱਥੇ ਹੀ ਆ ਤੇ ਅਸੀਂ ਮੈਂ ਤੇ ਮੰਮੀ ਚੱਲੇ ਆ ਤੇ ਡੈਡੀ ਰਹਿਣਗੇ ਦੁਕਾਨ ਤੇ, ਤੇ ਗੁਰਨਿਵਾਜ ਨੂੰ ਅਸੀਂ ਤਾਂ ਨਹੀਂ ਖੜਿਆ ਕਿਉਂਕਿ ਉੱਥੇ ਗੱਡੀ ਨਹੀਂ ਜਾਂਦੀ। ਕਾਫੀ ਜਗ੍ਹਾ ਤੰਗ ਹੈ। ਅੱਜ ਸ਼ਹੀਦਾਂ ਸਾਹਿਬ ਉਹ ਵੀ ਹੁੰਦਾ ਨਾ, ਕੀ ਕਹਿੰਦੇ ਉਹਨੂੰ ਆਪਣਾ ਚੁਪਹਿਰਾ ਸਾਹਿਬ, ਤੇ ਇਸ ਕਰਕੇ ਉੱਥੇ ਗੱਡੀ ਨਹੀਂ ਜਾਣੀ। ਅਸੀਂ ਗੁਰਨਿਵਾਜ ਨੂੰ ਤੇ ਮਨਦੀਪ ਨੂੰ ਤਾਂ ਨਹੀਂ ਖੜਿਆ, ਘਰ ਰੈਸਟ ਕਰਨਗੇ, ਮੈਂ ਤੇ ਮੰਮੀ ਚੱਲੇ। ਚਲੋ ਫਿਰ। ਕਾਲਾ ਕੋਟੀ ਐਵੇਂ ਨਹੀਂ ਪਾਈ ਅੱਜ, ਪੇਕੇ ਜਾਣਾ ਤਾਂ ਪਾਈ ਆ। ਮੈਂ ਤੇ ਮੰਮੀ ਫੇਰ ਆ ਕੇ ਵਾਪਸ। ਸਾਨੂੰ ਥੋੜਾ ਜਿਹਾ ਅਹ, ਉੱਥੇ ਗਲੀਆਂ ਦਾ ਨਹੀਂ ਪਤਾ, ਰਾਹ ਚੇਂਜ ਕਰਨਾ ਪੈਣਾ। ਚਾਚਾ ਦਾ ਸਾਡੇ ਨਾਲ ਹੀ ਜਾਇਓ। ਚਾਹ ਦੇ ਦੇ ਘੁੱਟ ਕੇ ਫਿਰ।
ਚਾਹ ਪਾਣੀ ਪਾਇਆ ਤੇ ਕਿਤੇ
ਮੱਸਾ ਕੱਪ ਨਹੀਂ ਦੇ ਦਿਓ, ਤੁਸੀਂ ਬਾਜ ਬਣਾ ਲਿਓ।
ਆ ਫੇਰ ਆ ਗਈ ਚਾਹ ਪੀਣ।
ਆ ਮੈਨੂੰ ਤੇ ਕਹਿ ਵੀਰ ਜੀ ਚਾਹ ਪੀ ਲਓ।
ਨਾ ਨਾ ਵੀਰ ਜੀ, ਇੱਥੇ ਇੱਕ ਤਾਂ ਭਾਂਡੇ ਕਵਰ ਕਰੇ।
ਕਹਿੰਦੇ ਤੇ ਚਾਹ ਫੜਾ ਮੈਨੂੰ, ਇਹਦੀਆਂ ਗੱਲਾਂ ਸੁਣਦੀ ਤੇ ਇਹਦੇ ਪਿੱਛੇ ਲਾ ਕੇ ਆਪਣਾ ਘਰ ਪਟੇਂਗੀ। ਤੈਨੂੰ ਪਤਾ ਮੇਰੇ ਸੁਭਾਅ ਦਾ, ਮੁੜ ਕੇ ਬਾਲਾ ਕੱਬਾ ਸੁਭਾਅ ਚੱਕੀ ਫਿਰਦਾ ਮੈਂ।
ਹੂੰ ਬਾਅਦ ਮੇਰੇ ਗੋਰੇ ਨੇ ਕਹਿਣਾ ਮੈਂ ਬਣਾ ਕੇ ਤੈਨੂੰ ਮਦੀਪ ਪਿਆ ਦੇਣਾ।
ਇਹ ਕਹਿਣਾ ਇੱਥੇ
ਆਹ ਕਿੱਥੇ ਗੱਲ ਲੱਗ ਰੁਪਈਏ ਦੀ।
ਆਹ ਕਿਹਦੀ ਗੱਲ ਕਿਸੇ ਨੀ ਕੰਮ ਦੀ।
ਵੇਲਾ ਕਰਮਾਂ ਚ ਹੋਵੇ ਚਾਹ, ਇਹਨਾਂ ਨੇ ਚਾਹ ਪੀ ਕੇ ਜਾਣੀ ਸੀ ਇੱਥੋਂ ਹਨਾ, ਫਿਰ ਉੱਥੋਂ ਮੁੜ ਕੇ ਆ ਗਏ।
ਲੈ ਤੇ ਹੋਰ
ਲੈ ਚਾਚਾ ਜੀ ਦੇ ਗਿਆ।
ਤਾਤਾ ਦੀ ਨੂੰ ਜਾਂ ਤਾਤਾ ਦੀ।
ਕੋਈ ਨਹੀਂ, ਚਾਚੇ ਨਾਲ ਅੱਜ ਟੌਰ ਮਾਰੀ ਸਹੁਰੇ ਜਾਣ ਲੱਗਿਆ।
ਚਾਚੇ ਨਵੀਂ ਜੈਕਟ, ਨਵੀਂ ਪੈਂਟ,
ਚਾਚੇ ਤੁਹਾਨੂੰ ਤੁਹਾਨੂੰ ਤੇ ਇੰਨਾ ਟੌਰ ਮਾਰ ਕੇ ਜਾਣਾ ਚਾਹੀਦਾ, ਉੱਥੇ ਤੁਹਾਨੂੰ ਤਾੜਕਾ ਮਿਲੀ।
ਹੈਂ,
ਉਹਦੇ ਤੁਹਾਡੇ ਨਾਲ ਧੋਖਾ ਆਇਆ।
ਕਿੱਦਾਂ
ਜਾ- ਉਹਦੇ ਵੱਲੋਂ ਕਿ ਮਾਸੀ ਵੱਲੋਂ?
ਮਾਸੀ ਤਾੜਕਾ
ਮਾੜਾ ਮੋਟਾ ਕੋਈ ਪੈਰ ਨੀ ਲੱਗਣ ਦਿੰਦਾ ਹੈਂ।
ਹੋ ਮਮਾ ਆ ਕੇ ਮੈਂ ਘੱਟੇ ਉਹ ਕੱਟੀ ਹੋ ਕੇ ਮੇਰਾ ਮੂੰਹ ਸਾਰਾ ਮਿੱਟੀ ਨਾਲ ਭਰ ਗਿਆ ਤੇ ਫਿਰ ਮੈਂ ਪਹੁੰਚਿਆ ਇੱਥੇ ਕਾਫੀ ਘੱਟਾ ਫੱਕਦੇ ਹੋਏ।
ਪਹਿਲੀ ਪਹਿਲੀ ਵਾਰ ਵਿਚਾਰਾ ਮੋਟਰਸਾਈਕਲ ਤੇ ਆਇਆ ਕਿਤੇ ਤੇ
ਨਹੀਂ, ਪਹਿਲੀ ਵਾਰ ਨਹੀਂ ਆਇਆ, ਮੈਂ ਡਿਊਟੀ ਤੇ ਰੋਜ਼ ਜਾਂਦਾ, ਪਰ ਕਹਿਣ ਦਾ ਮਤਲਬ ਵੀ ਜਿੱਥੇ ਪ੍ਰਾਹੁਣੇ ਜਾਈਏ ਉੱਥੇ ਘੱਟਾ ਜਿਹਾ ਲੱਗਣ ਡਿਆ ਅੱਜ।
ਇਹਦਾ ਮੋਟਰਸਾਈਕਲ ਤੇ ਆਇਆ ਸ਼ਹਿਰ।
ਆਹੋ, ਉੱਥੇ ਤੇ ਪਤਾ ਘੱਟੇ ਘੱਟੀ ਹੋਣਾ ਹੀ ਹੋਣਾ ਹੈਂ।
ਰਾਹ ਲੱਭ ਗਏ।
ਰਾਹ ਤੁਹਾਡੇ ਡੈਡੀ ਨਾਲ, ਤੇਰੇ ਨਾਲ ਤੇ ਚਾਚੇ ਸਾਬੂ ਨਾਲ ਇਹਨਾਂ ਫੋਨ ਸੁੱਟ ਲਿਆ ਭਰਾਵਾ ਰਾਹ 'ਚ ਕਿਤੇ ਡੈਡੀ ਤੇਰੇ ਨੇ, ਉਹਦੀ ਜੈਕਟ ਕਿਤੇ ਜੇਬ ਪਾੜ ਗਈ ਤੇ ਅਸੀਂ ਉਡੀਕਦੇ ਰਹੇ, ਮਸਾਂ ਹੀ ਲੱਭਾ ਫੋਨ ਤੇ ਫੇਰ ਅਸੀਂ ਆਏ।
ਐ ਐ ਵਾਗੁਲੇ ਖਾਦੇ ਕਿੰਨੇ ਹਾਂ ਹੋ
ਤੇ ਫੋਨ ਪਤਾ ਕਿੱਥੇ ਪਿਆ ਸੀ?
ਕਿਥੇ?
ਘਰੇ ਹੀ, ਜਿੱਥੇ ਮੰਜੀ ਤੇ ਸੁੱਤਾ ਚਾਚਾ।
ਅਸੀਂ ਤੇ ਹੱਸ ਹੱਸ ਕਮਲੇ ਹੋ ਗਏ। ਫੋਨ ਘਰੇ ਕਿਤੇ ਸੁੱਤਾ ਮੰਜੀ ਤੇ ਉੱਥੇ ਰਹਿ ਗਿਆ।
ਹਾਂ।
ਅਸੀਂ ਲੇਟ ਲੇਟ ਮਰ ਗਏ। ਆਹ ਜਿਹੜਾ ਸਾਡੇ ਨਾਨਕਾ ਦਾ ਘਰ ਹੈ ਨਾ, ਇਹ ਸਾਨੂੰ ਮਿਲਦਾ ਸੀ। ਮੈਂ ਨਿੱਕਾ ਜਿਹਾ ਹੁੰਦਾ ਡੈਡੀ ਦੇ ਨਾਲ ਆਇਆ ਹਾਂ ਤੇ ਇਹ ਘਰ ਮੈਂ ਤੇ ਡੈਡੀ ਅਸੀਂ ਆਪਣੇ ਰਹਿਣ ਲਈ ਖਰੀਦਣ ਲੱਗੇ ਹਾਂ।
ਹੂੰ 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 ਨਹੀਂ, ਮੈਨੂੰ ਨਹੀਂ ਚੇਤਾ।
ਤੇ ਹਨਾ ਮਾਸੀ, ਚੇਤਾ ਤੈਨੂੰ? ਮੈਨੂੰ ਚੇਤਾ ਹੀ, ਮੈਂ ਤੇ ਡੈਡੀ ਆਏ ਹਾਂ, ਅਸੀਂ ਇਹ ਘਰ ਵੇਖ ਕੇ ਗਏ ਹਾਂ ਤੇ ਅਸੀਂ ਫਿਰ ਸਾਨੂੰ ਦੂਰ ਪੈਂਦਾ ਸੀ ਸ਼ਹੀਦਾਂ ਸਾਹਿਬ, ਅਸੀਂ ਉੱਧਰ ਚਾਹੀਦਾ ਸਾਨੂੰ ਆਪਣੇ ਲੋਹਾਰਕੇ ਰੋਡ ਵੱਲ।
ਹੂੰ।
ਫਿਰ ਅਸੀਂ ਲਿਆ ਨਹੀਂ ਤੇ ਫਿਰ ਮਾਮਾ ਇਹਨੇ ਵਿਖਾਇਆ ਸੀ ਸਾਨੂੰ ਇਸੇ ਨੇ ਹੀ, ਤੇ ਨਾਨੇ ਨੇ ਵਿਖਾਇਆ ਸੀ ਤੇ ਫਿਰ ਅਸੀਂ ਲੈ ਲਿਆ, ਇਹਨਾਂ ਲੈ ਲਿਆ, ਅਸੀਂ ਨਹੀਂ ਲਿਆ ਫਿਰ ਇਹ।
ਇਹਨਾਂ ਬਾਅਦ ਚ ਵੇਖਿਆ। ਆਹੋ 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 ਆਹੋ, ਇਹਨੇ ਮੁੜ ਕੇ ਬਾਅਦ ਚ ਲਿਆ। ਬੜਾ ਕਰਮਾਂ ਵਾਲਾ ਹੀ ਘਰ
ਇਹਨਾਂ ਦੇ ਕਰਮਾਂ ਵਿੱਚ ਹੀ, ਤੁਹਾਡੇ ਕਰਮਾਂ 'ਚ ਨਹੀਂ ਹੈਗਾ,
ਇਹਨਾਂ ਦੇ ਕਰਮਾਂ 'ਚ ਇੱਥੇ ਆਉਣਾ ਹੈ।
ਬੜਾ ਕਰਮਾਂ ਵਾਲਾ ਘਰ ਹੀ ਹੈ।
ਤੁਹਾਡੇ ਕਰਮਾਂ 'ਚ ਨਹੀਂ ਹੈਗਾ।
ਆਹੋ, ਤੇ ਉਦੋਂ ਆ ਸਾਰੇ ਪਲਾਟ ਖਾਲੀ ਹੁੰਦੇ, ਲੈ ਵੀ ਹੋਣੀ ਆ ਸਾਰੇ ਭਰੇ ਹੀ
ਸਾਰੇ ਖਾਲੀ ਹੁੰਦੇ ਨੇ।
ਆ ਸਾਰੇ ਉਦੋਂ ਬਹੁਤ ਪਲਾਟ ਖਾਲੀ ਹੁੰਦੇ। ਤੂੰ ਨਿੱਕੀ ਜਿਹੀ ਨਹੀਂ ਉਦੋਂ। ਸੱਚ ਤੂੰ ਕਿੱਥੇ ਨਿੱਕੀ ਜਿਹੀ ਨਹੀਂ? ਇਹਦਾ ਤੇ ਇਹ ਮਾਮੇ ਦਾ ਤੇ ਵਿਆਹ ਹੀ ਇੱਥੇ ਆ ਆਣ ਕੇ।
ਹਾਂ,
ਆ ਇੱਥੇ ਆ ਕੌਣ ਨਹੀਂ ਇਹਨੂੰ ਕਦੋਂ ਹੁੰਦੀ ਇੱਥੇ ਇੱਥੇ ਇਹ ਵਿਆਹ ਦਾ ਜਸਵਿੰਦਰ ਦਾ।
ਆਹੋ, ਉਹ ਮੈਂ ਕਹਿਣ ਲੱਗਾ ਨਿੱਕੀ ਇਹ ਹੋਈ ਨਹੀਂ, ਇਹ ਇੱਥੇ ਹੀ ਹੋਏ। ਆਹੋ, ਮਾਮੇ ਦਾ ਵਿਆਹ ਇੱਥੇ ਆਇਆ ਹੈ।
ਮਾਮੇ ਦੇ ਇੱਥੋਂ ਜਾਗੋ ਕੱਢੀ ਐ, ਜਾਗੋ ਕੱਢੀ ਰਾਤ।
ਜਾਗੋ ਕੱਢੀ ਜਦੋਂ
ਆਹੋ, ਵਤਨ ਨੇ ਅੱਜ ਪੂਰੀ ਗੱਡੀ
ਉਦੋਂ ਆ ਸਾਰੇ ਪਲਾਟ ਖਾਲੀ ਸੀ ਇੱਧਰ ਵਾਲੇ, ਆ ਵੀ ਆ ਵੀ ਸਾਹਮਣੇ ਵੀ ਖਾਲੀ ਹੁੰਦਾ ਹੈ।
ਸਾਰੇ ਹੀ ਖਾਲੀ। ਜਦੋਂ ਮੈਂ ਆਇਆ ਨਾ,
ਕੱਲਾ ਸੱਚੀ ਦਾ ਸੀ ਤੇ ਬਾਕੀ ਸਾਰੇ ਖਾਲੀ।
ਮੈਂ ਜਦੋਂ ਆਇਆ ਨਾ ਇੱਥੇ, ਹੁਣ ਵੀ ਆਇਆ ਤੇ ਮੈਨੂੰ ਪਛਾਣ ਨਹੀਂ ਆਈ, ਕਿਉਂਕਿ ਮੈਂ ਇਕੱਲਾ ਹੀ ਪਲਾਟ ਵੇਖਿਆ ਸੀ ਜਦੋਂ ਮੈਂ ਆਇਆ ਤੇ ਸਾਰੀਆਂ ਗਲੀਆਂ ਬਣ ਗਈਆਂ, ਨਵੇਂ ਘਰ ਬਣ ਗਏ।
ਤੇ ਗੱਲ ਵੀ ਕਦੋਂ ਦੀ, ਦੋ ਹਜ਼ਾਰ ਮੇਰੇ ਹਿਸਾਬ ਨਾਲ ਅੱਠ ਨੌ ਦੀ ਗੱਲ ਹੋਣੀ ਕਿਤੇ।
ਬਾਬਾ ਚਿਰ ਦੀ ਗੱਲ ਆ।
ਹਾਂ ਵਿੰਦਰਾ, ਉਹ
ਨਹੀਂ, ਪੰਜ ਤੇ ਜਸ਼ਨ ਹੋਇਆ ਪੰਜਾਂ।
ਆਹੋ
ਛੱਡ, ਇੱਕ ਵਾਰੀ ਚੇਤਾ ਤੈਨੂੰ ਇੱਥੇ ਅਸੀਂ ਗੁੱਡੀਆਂ ਲੁੱਟ ਰਹੀਆਂ ਸੀ ਮੈਂ ਤੇ ਤੂੰ, ਤੇ ਡੈਡੀ ਖੜਨ ਨਹੀਂ ਦਿੰਦੇ ਤੇ ਅਸੀਂ ਸਕੂਟਰ ਤੇ ਬਹਿ ਗਿਆ ਮੈਂ ਤੇ ਵਿੰਦਰ ਨੇ ਹੌਲੀ ਜਿਹੀ ਮੈਨੂੰ ਮਗਰ ਫੜਾਤੀਆਂ ਤੇ ਰਾਹ 'ਚ ਹੀ ਪਾੜ ਪੂੜ ਗਈਆਂ ਅਸੀਂ ਖੜਦੇ ਆਂ।
ਆਹ ਆਹ
ਹਵਾੜਾ ਪੜ ਗਈ ਹੈ।
ਅਸੀਂ ਗਏ ਅੱਜ ਥੋੜਾ ਚਿਰ ਆਇਆ, ਮੈਂ ਤਾਂ ਕਵਲ ਆਏ ਆ ਉਦੋਂ ਅਸੀਂ ਅਹ, ਮਾਘੀ ਵਾਲੇ ਦਿਨ ਆਏ ਆ ਇੱਥੇ,
ਹਾਂ ਹਾਂ,
ਆਹੋ,
ਮੱਥਾ ਟੇਕ ਕੇ ਸ਼ਹੀਦਾਂ ਸਾਹਿਬ। ਅਸੀਂ ਕੋਠੇ ਤੇ ਆ ਗਏ, ਜੋ ਫਤਿਹ ਇੰਨੀ ਗੁੱਡੀ ਇਕੱਠੀ ਕਰਕੇ ਖੜੀ ਏ, ਮਿੰਟ ਮਿੰਟ ਕੋਠੇ ਤੇ ਡਿੱਗੀ ਜਾਵੇ, ਕੋਠੇ ਤੇ ਡਿੱਗੀ ਜਾਵੇ।
ਇੱਥੇ ਬੜੀਆਂ ਗੁੱਡੀਆਂ ਆਉਂਦੀਆਂ ਵੀਰ ਜੀ, ਕੋਠੇ ਡਿੱਗੀ ਜਾਂਦੀਆਂ ਆਪਣੇ ਆਪ ਹੀ।
ਮੈਂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੁਣ ਵੀ ਕੋਈ ਨਾ ਕੋਈ ਪਈ ਹੋਣੀ ਕੋਠੇ ਤੇ।
ਵੇਖੀਏ,
ਵੇਖਿਆ ਨਹੀਂ ਹੈਗੀ ਕੋਈ? ਓਹੋ, ਚਲੋ ਕੋਈ ਨਹੀਂ।
ਤੂੰ ਪਹਿਲਾਂ ਵੀ ਆਇਆ, ਤੂੰ ਬੜਾ ਚੁੱਪ ਹੈ ਅੱਜ।
ਕੱਲ
ਕੁਛ ਨਹੀਂ, ਬਸ ਏਦਾਂ ਹੀ।
ਪ੍ਰੀਤ ਹੁਣੀ ਨੀ ਆਏ?
ਇਹ ਤੇ ਇਹਨਾਂ ਦੀ ਤਾਰੀਫ ਨਹੀਂ ਕੀਤੀ ਵੀਰ ਜੀ।
ਨਹੀਂ, ਹਾਲੇ ਨਹੀਂ ਆਏ।
ਇਹ ਮੁੰਡਾ ਚੱਲਿਆ ਬਾਹਰ ਜਿਹਦੇ ਖੁਸ਼ੀ 'ਚ ਪਾਠ ਅਹ ਪਾਠ ਕੀਤਾ ਗਿਆ।
ਕਾਰਡ ਖਾਲੀ ਉੱਥੇ ਵੀ ਕੋਠੇ ਪੈ ਗਈ।
ਹਾਂ।
ਹੁਣ ਜਾ ਕੇ ਤੇ ਵਾਲ ਵੂਲ ਨਾ ਕਟਾਈ, ਠੀਕ ਆ?
ਨਹੀਂ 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 ਦਿਖਾਉਂਦਾ।
ਏਦਾਂ ਰਹਿਣਾ ਹੀ
ਹੂੰ।
ਉਹ ਤੇ ਪਹਿਲਾਂ ਤੇ
ਐਵੇਂ। ਪਹਿਲੋਂ ਜੁੱਤੀ ਜੁੱਤੀਆਂ ਵੱਜਣਗੀਆਂ,
ਮੈਂ
ਚੱਲਿਆ ਕਿੱਥੇ ਆ?
ਠੀਕ ਹੈ?
ਕੈਨੇਡਾ, ਸਰੀ।
ਕਿਹੜੀ ਸਿਟੀ? ਸਰੀ ਚੱਲਿਆ?
ਹੂੰ।
ਤੂੰ ਕਹਿੰਦਾ ਵੈਨਕੂਵਰ ਚੱਲਿਆ।
ਵੈਨਕੂਵਰ ਸਰੀ ਸੇਮ ਹੁੰਦਾ, ਅੱਧੇ ਘੰਟੇ ਦਾ ਫਰਕ ਹੈਗਾ ਬਸ।
ਅੱਛਾ,
ਚੱਲ ਸਾਨੂੰ ਕੀ ਪਤਾ, ਸਾਨੂੰ ਤੇ ਇਹ ਪਤਾ ਸੁਲਤਾਨ ਵਿੰਡ ਤੇ ਮਧੂ ਨੰਗਲ ਕਿੱਥੇ, ਲੁਹਾਰਕਾ ਰੋਡ ਕਿੱਥੇ, ਮੈਂ ਰਾਸਾਂ ਹੀ ਕਿੱਥੇ ਆ।
ਅਸੀਂ ਕਿਹੜਾ ਗਏ ਆ? ਹਾਂ,
ਅਸੀਂ ਵੀਰ ਜੀ ਕਦੀ ਬਾਹਰ ਨਹੀਂ ਗਏ।
ਅਸੀਂ ਕਿਹੜਾ ਗਏ
ਹਾਂ, ਤੁਸੀਂ ਦੱਸਿਆ ਵੀ ਸਰੀ ਸੁਰੀ ਹੁੰਦਾ, ਅਸੀਂ ਤੇ ਅਖਬਾਰਾਂ 'ਚ ਹੀ ਪੜਿਆ, ਅਸੀਂ ਤੇ ਕੈਨੇਡਾ ਪਿੰਡ ਹੀ ਸਮਝਿਆ ਨਿੱਕਾ ਜਿਹਾ।
ਸਰੀ ਸੁਰੀ ਆ। ਅਸੀਂ ਕੈਨੇਡਾ ਹੀ ਸਮਝ, ਅਸੀਂ ਤੇ ਕੈਨੇਡਾ ਹੀ ਸਮਝ ਛੱਡਿਆ ਬਸ ਇਕੱਲਾ।
ਠੀਕ ਆ, ਤਗੜਾ ਹੋ ਕੇ ਕਮਾਈਆਂ ਕਰੀ ਤੇ ਵਾਲ ਨਾ ਕਟਾਈ, ਮੈਂ ਤੈਨੂੰ ਦੱਸਣ ਡਿਆ। ਤੇ ਆ ਯਾਰ ਆਪਣਾ ਇੱਥੇ ਛੱਡ ਚੱਲਿਆ
ਇਹ ਜਾਣ ਨਹੀਂ ਦਿਆ, ਇਹਨੂੰ ਮੈਂ ਬੜਾ ਕਹਿਣ ਦਿਆ ਵਾਂ।
ਇਹਨੇ ਦੁਬਈ ਜਾਣਾ ਸੀ,
ਹੈ
ਆ ਦੁਬਈ
ਇਹਨੇ ਦੁਬਈ ਜਾਣਾ ਸੀ,
ਪਤਾ ਨਹੀਂ ਇਟਲੀ ਦੇ ਪੇਪਰ ਲਾਏ ਆ।
ਇਟਲੀ ਦੇ ਪੇਪਰ ਲਾਵਾਂਗੇ ਆ ਬਸ ਉੱਧਰ।
ਬਦਨ ਨੂੰ ਤੇ।
ਇਹ ਲੱਭਦਾ ਕੋਈ ਕੁੜੀ ਮਿਲ ਜੇ ਤੇ ਉਹਨਾਂ ਵਿਆਹ ਕਰਾ ਕੇ ਸਿੱਧਾ ਬਾਹਰ ਸੈਟਲ, ਸਿੱਧੀ ਪੀ ਆਰ।
ਕਿਉਂ ਪਤਾ ਏਦਾਂ ਕਹਿ ਤੂੰ?
ਨਹੀਂ ਨਹੀਂ, ਮੈਂ ਨਹੀਂ।
ਬਾਹਰ ਵਾਲੀ ਕੁੜੀ ਲੱਭਣ ਡਿਆ।
ਆਹੋ ਮਾਮਾ, ਬਾਹਰ ਲੱਗਦਾ ਲੱਗਦਾ ਅੰਦਰ ਨਾ ਹੋ ਜੀ।
ਇਹ ਮਾਮੇ ਦੇ ਮੁੰਡੇ ਦੀ ਕੈਨੇਡਾ ਜਾਣ ਦੀ ਖੁਸ਼ੀ ਚ ਅਸੀਂ ਆਏ, ਹੁਣ ਪਹੁੰਚੇ ਇੱਥੇ ਤੇ ਗਲੀਆਂ ਤੰਗ ਹੋਣ ਕਰਕੇ ਅਸੀਂ ਮਨਦੀਪ ਨੂੰ ਤੇ Gurniwaz ਨੂੰ ਲਿਆਏ ਤੇ ਉਹ ਮਾਮੀ ਪੁੱਛਣ ਡਏ ਜਾਂਦੇ ਤੇ ਸਵੇਰ ਦੇ ਡੀਕਣ ਨੇ ਦੱਸਿਆ ਕਿਉਂ ਨਹੀਂ? ਸਾਨੂੰ ਕੀ ਪਤਾ ਸੀ।
ਹੂੰ।
ਅਨੂ ਤੂੰ ਨਹੀਂ ਜਾਣਾ?
ਕਿੱਥੇ ਬਾਹਰ?
ਆਹੋ ਜਾਣਾ ਇਹਦੇ ਨਾਲ ਚੱਲ ਜਾ।
ਕੱਲ ਦੋ ਹਾਂ, ਕੱਲ ਦੋ
ਭਟੂਰੇ ਹੈਗੇ ਸ਼ਾਇਦ।
ਤੂੰ ਪਲੱਸ ਟੂ ਹੋ ਗਈ ਆ ਫਿਰ?
ਨਹੀਂ ਨਹੀਂ ਹਲੇ।
ਇਹ ਹਲੇ ਦਸਵੀਂ ਤੋਂ ਹੀ
ਅਜੇ ਹੈਗੇ ਦੋ ਤਿੰਨ ਸਾਲ।
ਨਹੀਂ, ਮੇਰੀ ਦਸਵੀਂ ਹੋ ਗਈ ਆ, ਹੁਣ ਮੈਂ ਪਲੱਸ ਵਨ ਚ ਹੋ ਗਈ ਆ।
ਅੱਜ ਤੇ ਪੇਪਰ ਹੋਣ ਡੇ ਤੇਰੇ, ਅੱਜ ਤੇ ਪੇਪਰ
ਅੱਛਾ ਪਲੱਸ ਵਨ ਚ ਆ। ਚੱਲ ਕੋਈ ਨਹੀਂ, ਅਜੇ ਦੋ ਸਾਲ ਹੈਗੇ ਫਿਰ ਅਜੇ। ਇੱਥੇ ਨਜ਼ਾਰੇ, ਬਾਹਰ ਧੱਕੇ ਹੀ ਆ, ਕਹਿਣਾ ਹੀ ਸੌਖਾ ਆ। ਇੱਥੇ ਮੌਜਾਂ ਲਓ। ਇਹਨੂੰ ਪੁੱਛੀ ਜਾ ਕੇ ਫਿਰ ਦੱਸੂਗਾ ਉਹਨੂੰ। ਹੁਣ ਤੇ ਬੜਾ ਖੁਸ਼ ਹੈ ਕੈਨੇਡਾ।
ਅਰੇ ਦੋਵਾਂ ਸਾਲਾਂ ਸੈੱਟ।
ਕਿੱਥੇ ਚੱਲਿਆ?
ਕੈਨੇਡਾ।
ਉੱਥੇ ਜਾ ਕੇ
ਅਰੇ ਰੋਟੀਆਂ ਲਾਉਣੀਆਂ, ਮੈਂ ਮੰਮੀ ਮੈਂ ਆ ਗਿਆ ਜੀ।
ਰੋਟੀ ਲਾਉਣੀ ਆਉਂਦੀ?
ਸਿੱਖੀ ਜਾਂਦਾ।
ਰੋਟੀ ਸਿੱਖ ਲਈ, ਆਟਾ ਗੁੰਨਣਾ ਸਿੱਖ ਲਿਆ, ਬਾਹਰ ਰੋਟੀ ਲਾਉਣੀ ਹੁਣ।
ਹਾਂ
ਉਹ ਵੀ ਆ ਜਾਣੀ।
ਬਸ ਸਿੱਖ ਲਿਆ ਸਾਰਾ ਕੁਝ ਹੁਣ।
ਹੂੰ।
ਮੰਮੀ ਨੇ ਨਹੀਂ ਹੁਣ ਕੋਈ ਦੇਣਾ ਜਾ ਕੇ ਉੱਥੇ।
ਭਾਂਡੇ ਲੈ ਲਈ, ਭਾਂਡੇ ਲੈ ਲਈ।
ਭਾਂਡੇ ਸਭ ਕੁਛ ਲੈ ਲਿਆ, ਕੱਪੜੇ ਵੀ ਲੈ ਲਏ।
ਹਾਏ ਹਾਏ,
ਕੱਪੜੇ,
ਕੱਪੜੇ ਤੇ ਚੱਲ ਲੈਣੇ ਲੈਣੇ, ਕੱਪੜੇ ਤਾਂ ਉੱਥੋਂ ਮਿਲ ਜਾਂਦੇ, ਭਾਂਡੇ ਟੀਂਡੇ ਦੀ ਗੱਲ ਕਰ।
ਭਾਂਡੇ ਵੀ ਲੈ ਲਏ ਸਾਰੇ।
ਚੱਲ ਯਾਰ ਆਟਾ ਗੁੰਨਣ ਵਾਲੀ ਵੀ ਲੈ ਲਈ ਉੱਥੇ ਜਾ ਕੇ ਮਸ਼ੀਨ।
ਉਹ ਵੀ ਲੱਭਾਂਗੇ, ਉਹ ਵੀ ਲੱਭਾਂਗੇ।
ਮਾਮਾ ਮਸ਼ੀਨ ਕਿਹਾ ਮੈਂ
ਉਹ ਵੀ ਲੱਭ ਲਈ, ਪੁਰਾਣੀ ਲੈ ਲਈ ਦੇ,
ਸੈਕਿੰਡ ਹੈਂਡ।
ਸੈਕਿੰਡ ਹੈਂਡ ਲੈ ਲਈ ਮਸ਼ੀਨ ਭਰਾਵਾ।
ਮੈਂ ਕਹਿੰਦਾ
ਆ ਵੀ ਮਹਾਰਾਜ ਦਾ ਸਰੂਪ ਹੁਣ ਆਪਾਂ ਗੁਰਦੁਆਰਾ ਸਾਹਿਬ ਛੱਡ ਕੇ ਵਾਪਸ ਆ ਗਏ।
ਪ੍ਰਸ਼ਾਦ ਆਪਾਂ ਛਕ ਲਿਆ।
ਪ੍ਰਸ਼ਾਦ ਛਕਦਾ, ਕੌਲੀਆਂ ਕਰਤੀਆਂ ਖਾਲੀਆਂ ਪ੍ਰਸ਼ਾਦ ਵਾਲੀਆਂ। ਤੇ ਇੱਧਰ ਸਾਡੇ ਮਾਮੇ ਨੇ ਸਰੋਪਾ ਪਾਇਆ ਗਲ 'ਚ। ਮਾਮੇ ਛੱਡੇ ਮਹਾਰਾਜ ਸਰੂਪ ਹੈਂ, ਹੁਣ ਕੀ ਖਵਾਉਣ ਲੱਗੇ ਜੇ?
ਹਾਂਜੀ ਹਾਂਜੀ। ਜੋ ਹੁਣ ਜੋ ਵੇਖੋ ਜਾ ਕੇ।
ਜੋ ਕਹੋਗੇ।
ਜੋ ਕਹੋਗੇ।
ਚਲੋ ਹੁਣ ਜਾ ਕੇ ਘਰ ਖਾਣੇ ਵੇਖਦੇ ਕੀ ਬਣਿਆ।
ਆ ਮੇਰੇ ਗਾੜੀਆਂ ਰਸਗੁੱਲੇ ਚੁੱਕ ਲਿਆਈ ਤੇ ਆਪ ਇੱਥੇ ਲੈਣ ਡਈ ਆਣ ਕੇ।
ਆਵੇ ਕਿੰਨੇ ਵਜੇ ਜਿੰਨੇ ਮਰਜ਼ੀ ਕਹੋ।
ਇਹ ਤੇ ਹੁਣ ਬਚੇ ਆ ਨਾ ਮਾਸੀ, ਤੁਹਾਨੂੰ ਭੁੰਜੇ ਭਾਇਆ ਇਹ ਤੇ ਚੱਲ ਬਹਿਣ ਤੇ ਲੈ ਗਿਆ।
ਮਾਸੀ ਨੇ ਮਾਸੀ ਸਮੋਸਾ ਗਾੜੀ ਚਮਚਾ ਥੱਲੇ ਡੇਗ ਕੇ।
ਕੋਈ ਨੀ ਮਾਸੀ, ਕਿਹੜਾ ਕਿਸੇ ਨੇ ਵੇਖਿਆ, ਚੁੱਕ ਲਾ ਗਾਂ।
ਤੁਹਾਡੇ ਕਮਰੇ ਦੀ ਬੇਇੱਜ਼ਤੀ ਕਰਾਉਣ ਡਿਆ ਮੈਂ। ਬੜਾ ਖਲਾਰਾ ਪਿਆ ਵਾ।
ਤੇ ਫਿਰ ਕੀ ਖਲਾਰਾ ਹੁਣ, ਪਾਠ ਹੈ ਤੇ ਖਲਾਰਾ ਤੇ ਪੈਣਾ ਪੈਣਾ ਹੈ।
ਹੋਰ ਕੀ,
ਹੈਂ ਸਮਾਨ ਚੁੱਕਣਾ ਚੁੱਕਣਾ।
ਹੋਰ ਲੈਣਾ
ਆਹੋ ਮਾਸੀ ਜੀ, ਅਹ ਮਾਮੀ ਜੀ ਲੱਗ ਜੂਗਾ।
ਲਾਉਣਾ ਹੀ ਪੈਣਾ ਤੇ ਅਜੇ ਤੇ ਮੈਂ ਮੇਰਾ ਰੋਣ ਨਿਕਲ ਜਾਂਦਾ ਜਦੋਂ ਮੇਰੇ ਹਾਂ ਦਿਨ ਦਿਨ ਥੋੜਾ ਰਹਿੰਦੇ ਜਾਂਦੇ ਨਾ।
ਆਹੋ ਚੇਤਾ ਇਹਦਾ ਇਹ ਤਾਂ ਹੈ ਹੀ। ਚੱਲ ਕੋਈ ਨੀ, ਉੱਥੇ ਚ- ਉੱਥੇ ਚੱਲ ਜਾਓ ਨਾ ਤੁਸੀਂ ਵੀ।
ਹਾਂ
ਹਾਂ ਚੱਲ ਕੋਈ ਨੀ, ਏਦਾਂ ਹੀ ਹੁੰਦਾ ਥੋੜਾ ਚਿਰ ਹੁੰਦਾ ਹੁੰਦਾ। ਆਵੇ ਬਾਊ ਮਾਸੀ ਨੇ ਵੀ ਤੋਰਿਆ ਆਪਣਾ ਮੁੰਡਾ
ਹਾਂ,
ਹੋਰ ਭਰਾ ਕਮਾਈ ਕਰਨ ਘੱਲਿਆ ਤੇ ਘਰ ਕੀ ਖਾਣਾ।
ਹਨਾ, ਕਮਾਈ ਕਰਨ ਘੱਲਿਆ।
ਅਜੇ ਤਾਂ ਉਤਰਾ ਹੋਣ ਡਿਆ ਹੁਣ।
ਆਏ ਤੇ ਉਹਦੀ ਵਹੁਟੀ ਨੀ ਹੈਗੀ ਆ ਵਾਲਾ ਬਾਊ ਮਾਸੀ ਦੇ ਮੁੰਡੇ ਦੀ ਵਹੁਟੀ ਵੀ ਹੈਗੀ। ਅਜੇ ਉਹਨੇ ਮਨ ਭਰਨਾ ਆਣ ਕੇ। ਉਹ ਕੀ ਤਾਂ ਉਧਰ ਦੀ ਨਹੀਂ ਹੋਣੀ ਹਨਾ। ਆਹੋ ਆਂਦਾ
ਆਂਦਾ ਉਧਰ ਦੀ ਲਿਆਉਣੀ ਆ।
ਹਾਂ
ਮੈਂ ਭਰਾਵਾ ਚੱਜ ਦੀ ਲਿਆਵੀਂ, ਹੋਰ ਨਾ ਕਿਤੇ ਉਹ ਤੇ ਚੁੱਕ ਲਿਆਈ।
ਅੰਗਰੇਜ਼ਨ ਜੀ।
ਆਹੋ, ਮੈਂ ਉਹਨੂੰ ਮੁੜ ਕੇ ਸਮਝ ਵੀ ਨਾ ਲੱਗੇ ਕੀ ਜਾਂਦੀ ਆ।
ਹਾਂ ਉਹਨੂੰ ਤਾਂ ਅੱਗੇ ਉਹ ਨਹੀਂ ਕੰਦੀ।
ਆਹੋ, ਮੁੰਡਿਆਂ ਨੂੰ ਗਾਲਾਂ ਕੱਢੀ ਜਾਵੇ।
ਚੱਲ ਰਸਗੁੱਲੇ ਫੜਾ, ਤੂੰ ਕਿੱਥੇ ਤੱਕ ਬੈਠੀ ਆਂ? ਪ੍ਰੀਤ ਵੀ ਆ ਗਈ ਤੇ ਪ੍ਰੀਤ ਦੇ ਹਸਬੰਡ ਵੀ ਆ ਗਏ ਤੇ ਮੰਮੀ ਉਹਨਾਂ ਦੇ ਵੀ ਆਏ। ਆਹੋ, ਉਹ ਫਿਰ ਮੈਨੂੰ ਸੰਗ ਜੀ ਆਉਂਦੀ ਨਾ, ਤਾਂ ਕਰਕੇ ਮੈਂ ਕਹਿੰਦਾ ਨਹੀਂ ਆ। ਗਿਆਨੀ ਨੂੰ ਪਰੇ ਕਰੋ ਨਾ, ਅੱਗੋਂ ਇੱਦਾਂ ਦੇਖ ਪੈਣਾ। ਆ ਹਲਵਾਈ ਚੇਚਾ ਮੱਲੂ ਨਗਰੋਂ ਸੱਦਿਆ ਸੀ।
ਕੀ ਖਾ ਕੇ ਤੇ ਕੀ ਕਿਦਾਂ ਦੀ ਬਣੀਆਂ, ਠੀਕ ਹੈ।
ਇਹ ਕਿਸੇ ਹੋਰ ਨੇ ਬਣਾਇਆ, ਤੂੰ ਤੇ ਪਨੀਰ ਮਿਕਸ ਕਰਨ ਡਈ ਜਾਲ ਦੇ ਵਿੱਚ।
ਉਹ ਭਰਾਵਾ, ਮੈਂ ਬਣਾਏ ਸਬਜ਼ੀ, ਮੈਂ ਬਣਾਈ ਹੂੰ।
ਸ਼ਕਲ ਤੇ ਤੇਰੀ ਨਹੀਂ ਦੱਸਣ ਡਈ।
ਸਾਰਾ ਕੁਝ ਮੈਂ ਬਣਾਇਆ ਵਾ।
ਝੂਠ ਮਾਰਦੀ ਕਿ ਨਹੀਂ?
ਗੋਭੀ ਮੈਂ ਬਣਾਈ, ਚੌਲ ਮੈਂ ਬਣਾਇਆ, ਦਹੀਂ ਮੈਂ ਬਣਾਇਆ।
ਕੱਲ ਦੀ ਆਈ ਵਿਚਾਰੀ ਸਪੈਸ਼ਲ।
ਹਾਂ।
ਹਾਂ, ਕੱਲ ਦੀ ਕਟਿੰਗ ਕੀਤੀ ਆਣ ਕੇ। ਝੂਠ ਮਾਰਦੀ ਕਿ ਸੱਚੀ ਕਹਿੰਦੀ?
ਸ਼ਾਮੀ ਆਏ।
ਕੀ ਬਣਾਈ ਇਹਨੇ ਭਰਾ?
ਤੂੰ ਤਾਂ ਕਹਿਣਾ ਤੇਰੀ ਵਹੁਟੀ।
ਲੂਣ ਮਿਰਚ ਬੜਾ ਵੇਖਿਆ ਕਰਨਾ।
ਭਾਬੀ ਨੂੰ ਪਤਾ।
ਜਿਹਨੂੰ ਮਰਜ਼ੀ ਪੁੱਛ ਆਓ।
ਭਾਬੀ, ਤੁਸੀਂ ਇਹ ਦੱਸੋ ਕਿੰਨੇ ਬਣਾਈ?
ਪਤਾ ਨਹੀਂ, ਮੇਰੇ ਆਉਣ ਤੋਂ ਪਹਿਲਾਂ ਦੀਆਂ ਬਣ ਗਈਆਂ, ਬਾਕੀ ਪਤਾ ਨਹੀਂ ਸ਼ਾਇਦ।
ਅੱਛਾ, ਭਾਬੀ ਦਾ ਫੋਨ ਗਵਾਚ ਗਿਆ।
ਥੱਲੇ ਜਿਹਨੂੰ ਮਰਜ਼ੀ ਪੁੱਛ ਲਓ ਕਿੰਨੇ ਬਣਾਈਆਂ, ਉਹ ਮੇਰਾ ਨਾਂ ਲਊਗਾ।
ਭਾਬੀ ਦਾ ਫੋਨ ਗਵਾਚ ਗਿਆ ਜੀ।
ਹਾਂ, ਹਰੇ ਇਹ ਕਹਾਂ
ਫੋਨ ਕਿੱਥੇ ਭਾਬੀ ਦਾ ਓਏ?
ਮੇਰੇ ਕੋਲ ਨੀ ਜਸ਼ਨ ਤੋਂ ਫੋਟੋਆਂ ਡਿਆ ਖਿੱਚਣ ਨੂੰ।
ਹੂੰ, ਪੁੱਛ ਉਹਨੂੰ ਕਿ ਫੋਨ ਲਿਆ ਕੇ ਦੇ। ਜਾਓਗਾ ਉਹਨਾਂ ਦਾ ਫੋਨ। ਹਾਂਜੀ, ਤੇ ਅਸੀਂ ਪਹੁੰਚ ਚੁੱਕੇ ਘਰ ਤੇ ਭਾਜੀ ਦਾ ਕੋਟ ਪੈਂਟ ਆਉਣ ਵਾਲਾ, ਉਹ ਲੈਣ ਦਾ ਆਪਾਂ ਸੁੱਖਣ ਆਉਣਾ ਹੈ ਅੱਜ ਤੇ ਉਹਨਾਂ ਦਾ ਪ੍ਰੋਗਰਾਮ ਕੈਂਸਲ ਹੋ ਗਿਆ। ਇੱਧਰ Gurniwaz ਸਿੰਘ ਸੁੱਤਾ ਆ ਤੇ ਅਸੀਂ ਲੇਟ ਉੱਥੇ ਉਹਨਾਂ ਰੋਟੀ ਪਾਣੀ ਦਾ ਲੇਟ ਪ੍ਰੋਗਰਾਮ ਕੀਤਾ ਹੈ।
ਬੜੀ ਲੇਟ ਆਏ।
ਤੈਨੂੰ ਯਾਦ ਕਰਨ ਡਏ ਸਾਰੇ ਜਣੇ।
ਠੀਕ ਆ।
ਕਹਿੰਦੇ ਮਨਦੀਪ ਨੂੰ ਲਈ ਆਉਣਾ ਹੈ।
ਕੌਣ ਹੈ ਜਿਹੜਾ ਮੈਨੂੰ ਨਹੀਂ ਯਾਦ ਕਰਦਾ?
ਮਸ ਮਾਮੀ ਕਹਿੰਦੇ ਵੀ ਲਈ ਆਉਣਾ, ਨਾਨੀ ਕਹਿੰਦੇ ਲਈ ਆਉਣਾ। ਮੈਂ ਕਿਹਾ ਅਸੀਂ ਤੇ ਆਪੇ ਤੁਸੀਂ ਕਿਹਾ ਗੱਡੀ ਨਹੀਂ ਆਉਂਦੀ ਤੇ ਅਸੀਂ ਤਾਂ ਨਹੀਂ ਲਿਆਏ ਤੇ ਬਾਕੀ ਸਾਰੇ ਸਗੋਂ ਗੱਡੀਆਂ ਤੇ ਚਲੇ ਗਏ, ਅਸੀਂ ਵੀ ਚੱਲ ਜਾਣਾ ਹੈ।
ਚਲੋ ਜੋ ਕਰਨਾ ਹੈ।
ਤੇ ਟਿੱਡੂ ਸਾਡਾ ਸੁੱਤਾ ਆ ਤੇ ਹੁਣ ਅੱਜ ਹੈਗਾ ਵਿਪੂ ਦਾ ਜਨਮ ਦਿਨ, ਉਹਦਾ ਪੇਪਰ ਆ, ਇਸ ਕਰਕੇ ਅਸੀਂ ਨਹੀਂ ਸੈਲੀਬ੍ਰੇਟ ਕਰ ਪਾਏ ਤੇ ਹੁਣ ਅਸੀਂ ਦੋ ਦਿਨ ਬਾਅਦ ਬਰਥਡੇ ਜਿਹੜਾ ਉਹਦਾ ਲੇਟ ਸੈਲੀਬ੍ਰੇਟ ਕਰਾਂਗੇ। ਤੇ ਸੁੱਖ ਨੂੰ ਅੱਜ ਆਉਣਾ ਸੀ, ਉਹਨਾਂ ਦਾ ਪ੍ਰੋਗਰਾਮ ਕੈਂਸਲ ਹੋ ਗਿਆ। ਸੁੱਖ ਨਹੀਂ ਕਿਉਂ ਨਹੀਂ ਆਏ, ਕੀ ਕਹਿੰਦੀ?
ਉਹਦੇ ਘਰੇ।
ਉਹਨਾਂ ਦੇ ਘਰ ਵਿਆਹ ਹੈ ਨਾ, ਥੋੜ੍ਹਾ ਜਿਹਾ ਕੰਮ ਪੈ ਗਿਆ ਉਹਨਾਂ ਨੂੰ ਵੀ ਕੋਈ, ਤੇ ਉਹਨਾਂ ਦਾ ਕੋਟ ਪੈਂਟ ਭਾਜੀ ਦਾ ਸੀਪ ਨੇ ਦਿੱਤਾ ਸੀ, ਉਹ ਲੈਣ ਦਾ ਆਪਾਂ ਪਜਾਮਾ ਕੁੜਤਾ ਵੀ ਲੈਣ ਦਾ ਉਹਨਾਂ ਦਾ। ਹੁਣ ਉਹ ਲੈਣ ਆਉਣਗੇ, ਸ਼ਾਇਦ ਕੱਲ੍ਹ ਆਉਣ, ਫਿਰ ਨਾਲ ਹੀ ਬਰਥਡੇ ਸੈਲੀਬ੍ਰੇਟ ਕਰਾਂਗੇ ਵਿਪੂ ਦਾ। ਫਿਰ ਬਾਕੀ ਮਿਲਦੇ ਹਾਂ ਸ਼ਾਮਾਂ ਨੂੰ ਅਜੇ ਜਦੋਂ ਸਾਰੇ ਜਣੇ ਆਉਣਗੇ ਬਾਹਰ। ਅੱਜ ਸੰਡੇ ਆ ਤੇ ਸਾਰੇ ਜਣੇ ਘਰੇ ਹੀ ਆ, ਫਿਰ ਸ਼ਾਮਾਂ ਨੂੰ ਇੰਜੋਏ ਕਰਦੇ ਆ।
ਹਾਈ ਫਾਈ।
ਹੁਣ ਮੈਂ ਘਰ ਤੇ ਵੀਰ ਵੀ ਨਾਲ ਹੀ ਆ ਗਿਆ। ਚਾਹ ਹੀ ਹੁਣ ਇਕੱਠਿਆਂ ਨੇ ਪੀ ਲਈ ਹੈ ਤੇ ਇੱਧਰ ਸਵੈਟਰ ਦੇ ਬਟਨ ਪੁੱਠੇ ਸਿੱਧੇ ਮਾਰੇ ਆ।
ਹਾਈ ਫਾਈ।
ਤੂੰ ਅੱਜ ਕਿਹਨੂੰ ਕੈਦੀ ਛਡਾਉਣਾ? ਡੈਡੀ ਵੀ ਕਹਿੰਦੇ ਨੇ ਮੰਮੀ ਕੈਦੀ ਕਿੱਦਾਂ ਛਡਾਉਂਦੇ ਆ?
ਪੁੱਠਾ ਪਾਈ ਇਹ ਤੇ।
ਇਹਨੇ ਬਟਨ ਪੁੱਠੇ ਮਾਰੇ, ਉਹਦੇ ਨਾਲ ਕੈਦੀ ਛੱਡਦੇ ਆ।
ਇਹਨੇ ਬਟਨ ਪੁੱਠੇ ਮਾਰੇ।
ਉਹਦੇ ਦੋਵੇਂ ਮੋਟਰਸਾਈਕਲਾਂ ਤੇ ਆ ਕੇ ਜਾਪਦੇ। ਚਾਚਾ ਵੀ ਆ ਗਿਆ, ਵਿੰਦਰ ਵੀ। ਨਹੀਂ ਸਰ, ਚਾਚੇ ਨੇ ਤਾਂ ਮੋਟਰਸਾਈਕਲ ਖੜਿਆ ਨਹੀਂ। ਆ ਗਏ ਇਹ ਚਾਚਾ ਵੀ ਆ ਗਿਆ। ਮਾਸੀ ਨਹੀਂ ਆਈ? ਮਾਸੀ ਨਹੀਂ ਆਈ? ਓਏ ਚੀਕ ਮਾਰ ਲਈ, ਕਿਹਨੇ ਕਿਹਾ ਤੈਨੂੰ?
ਜਨਾਨੀਆਂ ਨਿਕਲਦੀਆਂ। ਹਾਂ, ਇਹ ਕੱਲੀ ਪ੍ਰੋਗਰਾਮ
ਸਤਿ ਸ਼੍ਰੀ ਅਕਾਲ।
ਇਹ ਤਾਂ ਬਿਮਾਰੀ ਬੜੀ ਥੰਮਾ ਵੀ ਹੁੰਦਾ ਸੁੱਤਾ ਹੀ ਆਣ ਕੇ।
ਤਾਂ ਤਾਂ ਇਹ ਸਾਰਾ ਕੁੱਟ ਕੇ ਕੱਢਿਆ ਹੁੰਦਾ।
ਹਨਾ, ਥਕਾਵਟ ਹੋ ਜਾਂਦੀ ਹੈ ਕਿ ਵਾਂਡੇ ਆ ਗਏ।
ਬੜੀ ਬੜੀ ਥਕਾਵਟ।
ਤੇ ਮੰਮੀ ਸਾਡੇ ਸੁੱਤੇ ਤੇ ਜਿੰਦਰ ਵੀ ਉਦੋਂ ਦਾ ਸੁੱਤਾ ਹੈ।
ਤੇ ਮੇਰਾ ਜੀ ਕਰਦਾ ਸੌ ਜਾ, ਮੈਂ ਵੀ ਹੋਣਾ।
ਤੇ ਰਾਸ਼ਨ ਤੋਂ ਲੈ ਆਈ ਹੋਣੀ ਹੈ ਤੇ ਰਜਾਈ ਲੈ ਕੇ ਥੱਲੇ।
ਰਾਸ਼ਨ ਰਾਸ਼ਨ ਤਾਂ ਖਾ ਹੀ ਆ, ਹੁਣ ਤਾਂ ਭੁੱਖ ਨਹੀਂ ਹੈਗੀ।
ਹੁਣ ਢਿੱਡ ਭਰ ਗਿਆ, ਨਹੀਂ ਖਾਣਾ, ਸਵੇਰੇ ਖਾਵਾਂਗੇ।
ਤੇ ਕਿਤੇ ਗਵਾਂਢ ਵਾਂਢ ਲਈ ਵੀ ਲੈ ਆਈਦਾ ਹੁੰਦਾ।
ਤੇ ਗਵਾਂਢ ਗਾਂਢ ਲੈ ਕੇ ਆਈ ਹੋਗੀ ਵਾਧੂ ਰਾਸ਼ਨ ਦਾ, ਮਰਜ਼ੀ ਖਾਓ। ਆ ਵੀ ਨਹੀਂ ਚੱਲੇ ਹੀ ਸੱਚ।
ਨਹੀਂ ਤੇ ਪਾ ਕੇ ਥੋੜੀ ਦਿੱਤਾ ਵੀ ਆਲੇ ਭੈਣ।
ਆਇਆ ਨਹੀਂ ਹਲੇ ਰਾਸ਼ਨ, ਆਇਆ ਤੇ ਲੈਣ ਦੀ ਮੰਮੀ ਲੈ ਕੇ ਆਉਣਾ ਤੇ ਪਹਿਲੇ ਹੀ ਵੇਲੇ ਫਿਕਰ ਪੈ ਗਿਆ ਕਿਤੇ।
ਅੱਛਾ, ਮਾਸੀ ਨੇ ਕਾਹਤੇ ਹੋਣਾ?
ਨਹੀਂ, ਮੈਂ ਬਣਾਈ ਸਬਜੀ।
ਉਹ ਪਤਾ ਨਾ ਆਉਂਦੇ।
ਨੀ ਮੁੱਤੀਏ ਨੀ ਛੋਣੀਏ ਤੂੰ ਵੀ
ਠੀਕ ਹੈ।
ਆ ਚੱਲੇ ਤੇਰਾ ਘਰ ਵਾਲਾ ਫਿਰਨ, ਡੱਕ ਲਾ,
ਨਹੀਂ ਤਾਈਆਂ ਪਾ ਕੇ ਨਹੀਂ ਲਾਉਂਦੇ, ਉਹ ਵੀ ਆ ਗਏ ਫਿਰ ਮੈਂ ਲੈ ਕੇ ਜਾ।
ਆ ਗਏ ਸ਼ੇਰ।
ਡੱਕ ਲਾ ਇਹਨੂੰ।
ਮੈਨੂੰ ਨੀ ਕੋਈ ਟੱਕਣ ਵਾਲਾ ਜੰਮਿਆ ਜੇ।
ਵੀਰ ਜੀ ਮਿਸ਼ਨ ਕਰ ਇਹ ਇੱਕ ਉਹ ਲੈ ਆਇਓ।
ਕੀ ਕੀ
ਇਹ ਜੋਜੀ ਕਰੂਗਾ।
ਨਹੀਂ ਲੈ ਹੁਣ ਇਹ ਜੇ ਪ੍ਰੋਗਰਾਮ ਵੇਖ ਕੇ ਤੂੰ ਕਿੱਧਰ
ਲੈ ਤਾਂ ਸਾਈ ਸਾਡਾ ਮੂੰਹ ਬੰਦ ਕਰੇ
ਹਾਲੇ ਗੂਗਲ,
ਮੂੰਹ ਬੰਦ
ਜੇ ਜੇ ਤੁਸੀਂ ਪ੍ਰੋਗਰਾਮ ਕੋ ਤੁਸੀਂ ਹੋ।
ਇਹ ਬਹੁ ਕਿੱਥੇ ਚੱਲਿਆ ਹੈ?
ਮੈਂ ਤੇ ਕੱਪੜੇ ਕੁਪੜੇ ਲਾਉਣ ਡਿਆ ਆਪਣੇ ਆ ਕੇ।
ਨਾ ਨਾ ਚੱਲੇ ਕਿੱਥੇ ਜੇ?
ਚੱਲੇ ਤਾਂ ਮੈਂ ਵਾਂਢੇ ਚੱਲੇ।
ਮੈਂ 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 ਇੱਕ ਗੱਲ ਆਖਣੀ ਸੀ, ਸੱਚੀ ਗੱਲ।
ਓਏ
ਹੁਣ ਨਾ ਜੇ ਕਿਤੇ ਇਹੋ ਨਾ ਮੈਂ ਜੇ ਔਰ ਮਨ ਵਿੱਚ ਕਿ ਜੇ ਮੈਂ ਇਹੋ ਮੈਂ ਕਿਹਾ ਹੁੰਦਾ ਕਿ ਮੈਂ ਕਿਤੇ ਇੱਥੋਂ ਦਾ ਕੰਮ
ਸੀ ਨਾ ਓਏ।
ਇਹ ਕਿੰਨੀ
ਜਾਣਾ ਹੈ
ਓਏ, ਮੇਰੀ ਗੱਲ ਸੁਣ,
ਕਿੰਨੀ ਯਾਰਾਂ ਆਪਾਂ ਗੱਲਾਂ ਇਹ ਕੀਤੀਆਂ, ਇਹਨਾਂ ਦੇ ਕੰਨਾਂ ਨੂੰ ਅਸਰ ਹੋਇਆ ਨਹੀਂ ਹੋਣਾ?
ਹੈ ਨਾ ਤੇ ਹੈ ਨਾ
ਅੱਜ ਵੇਖਿਆ ਈ?
ਚੁੱਪ ਕਰ ਜਾ।
ਅੱਜ ਵੇਖਿਆ ਸ਼ਹਿਰ ਲੰਗਰ ਕਿੰਨੇ ਲੱਗੇ ਸੀ?
ਆਹੋ, ਬੜੇ ਲੰਗਰ ਲੱਗੇ।
ਉਹਨਾਂ ਦੇ ਕੜਾਹ ਦਾ ਲੰਗਰ ਲੱਗਾ ਤੇ ਟ੍ਰਿਲੀਅਮ ਲੱਗੇ, ਤੇ ਮੈਂ ਕਿਹਾ ਕੜਾਹ ਦਾ ਲੰਗਰ ਖਾਣਾ।
ਹਾਂ,
ਨਹੀਂ ਨਹੀਂ, ਮੈਂ ਨਹੀਂ ਖਾਣਾ। ਟ੍ਰਿਲੀਅਮ ਦਾ ਪੁੱਛਿਆ ਮੈਂ, ਟ੍ਰਿਲੀਅਮ ਚੱਲ ਜਾਏ।
ਮੈਂ ਹਾਂ ਲੰਗਰ ਪੁੱਛ ਲਿਆ, ਇਹ ਕਹੇ ਟਿੱਲੇ ਜਾਣਾ ਹੀ
ਚੱਲ ਚੱਲ ਟ੍ਰੀਲੀਅਮ ਜਾਣਾ ਨਾਲ ਲੈ ਕੇ ਵਿਖਾ ਕੀ ਕਿੱਥੇ ਜਾਣਾ।
ਨਹੀਂ, ਮੈਨੂੰ ਪਤਾ।
ਕਿੱਥੇ ਜਾਣਾ ਨਾਲ ਮੈਂ ਤੇਰੇ?
ਬਈ ਗੱਲ ਗੱਲ ਸੁਣ, ਕੱਲ ਮੇਰੀ ਬੜੀ ਹੋਈ, ਇਹਨੇ ਗੱਡੀ ਹੁਣ ਫੜ ਲਈ ਸਟਾਰਬਕਸ ਦਾ।
ਆਹੋ, ਕੱਲ ਹੋਣਾ ਤਾਂ ਪਿਆ
ਮੈਂ ਤੇ ਅੰਦਰ ਹੀ ਅੰਦਰ ਖੁਸ਼ ਹੋਈ, ਮੈਂ ਹਾਏ ਨੀ ਮੇਰਾ ਘਰ ਵਾਲਾ ਦੁਨੀਆ ਦਾ ਸਭ ਤੋਂ ਚੰਗਾ ਘਰ ਵਾਲਾ। ਜਦੋਂ ਮੈਂ ਵਾਲੇ ਦਾ ਨਾ ਭੀੜ ਬੜੀ, ਮੈਂ ਤੈਨੂੰ ਐਂ ਦੀ ਲੈ ਕੇ ਆਣਾ।
ਮੇਰੇ ਮੈਂ ਲੈ ਗਿਆ ਫਿਰ ਬੜੀ।
ਉਹ ਸਟਾਰਬਕਸ ਨਾ ਕਾਫੀ ਨਹੀਂ ਜਿੱਥੇ, ਉਹਦੇ ਬਿਲਕੁਲ ਨਾਲ ਗਲੀ ਮੁੜਦੀ ਸੀ ਤੇ ਇਹਦੇ ਦਿਲ 'ਚ
ਹਾਂ
ਮੈਂ ਅੰਦਰ ਹੀ ਅੰਦਰ ਗੁਰਨਵਾਜ ਨੂੰ ਐ ਕਰਦੀ
ਖਰੇ ਖਵਾਉਣ ਲੱਗਾ, ਪਿਆਉਣ ਲੱਗਾ ਮੈਨੂੰ ਕਾਫੀ। ਇਹ ਤਿੜ ਲੱਗੀ ਪਰ ਬੜੀ ਹੋਈ ਮੇਰੀ, ਇਹਦੀ ਹੋਈ ਬਹੁਤ ਹੋਈ, ਮੈਂ ਵਾਪਸ ਲਿਆ।
ਵੇਲਾ ਇਹ ਘਰ ਵਾਲੀਆਂ ਕਹਿ ਨਹੀਂ ਆ ਜਾਓ ਇੱਥੇ ਚੱਲੀਏ ਤੈਨੂੰ ਘੁਮਾ ਲਈਏ, ਬੰਦੇ ਨਹੀਂ ਕਹਿੰਦੇ ਵੀ ਤੈਨੂੰ ਇੱਥੇ ਘੁਮਾ ਲਈਏ।
ਹਾਂ
ਬਸ ਇਦਾਂ ਹੀ ਫਿਰ। ਚੱਲ ਚੱਲੀ, ਮਾਸੀ ਆਂਦੀ ਆ ਜਾ, ਮਾਸੀ ਕੋਲ ਲਈਏ ਕੁਛ। ਇਹ ਕੀ ਹੁੰਦਾ ਉੱਥੇ ਤੇ ਭਾਈ ਟੌਰ ਮਾਰ ਕੇ ਬੈਠੀ ਆ।
ਆਈ ਮੈਨੂੰ ਬੁਖਾਰ ਚੜ ਗਿਆ।
ਇੱਧਰ ਇਹ ਨਹੀਂ ਬੁਖਾਰ ਚੜ ਗਿਆ ਸੀ, ਆਉਂਦਿਆ ਹੀ ਅੰਨ ਪਾਣੀ ਕਰਨਾ ਪੈਣਾ ਤੇ ਬੁਖਾਰ ਚੜ ਗਿਆ ਸੀ।
ਫਿਰ ਸ- ਸੱਸਾਂ ਵਾਰੀ ਸੱਸਾਂ ਵਾਰੀ ਨੂੰਹ ਨੇ ਕਰਨਾ।
ਬਹੁ ਨਹੀਂ ਬਹੁ ਕੀ ਹੋਇਆ ਤੈਨੂੰ? ਉੱਥੇ ਵਾਰਾ ਸਾਰਾ ਲੈ ਨਹੀਂ ਪੱਕਾ ਮਾਸੀਆਂ ਦਾ।
ਆਹ ਹੋਰ ਮਾਸੀ ਸੌਂ ਗਈ, ਰੈਸਟ ਕਰਨੀ, ਥੱਕ ਗਈ ਆ?
ਬੁਖਾਰ ਚੜ ਗਿਆ।
ਪਾ ਉਹਨਾਂ ਨੂੰ ਜ਼ਿਆਦਾ ਕੀ ਪਾਤਾ ਪ੍ਰਾਹੁਣੇ ਨੇ ਅੱਜ, ਅਸੀਂ ਮੈਂ ਵੀ ਸੌਂ ਗਿਆ, ਮੰਮੀ ਵੀ ਸੌਂ ਗਈ।
ਇਹ ਕਿਤੇ ਸਬਜ਼ੀ ਕੌਲੀ ਦੇਣ ਦੀ ਮਾਰੀ ਤੇ ਨਹੀਂ ਇਹਨੂੰ ਬੁਖਾਰ ਹੋ ਗਿਆ ਮਾਸੀ ਨੂੰ।
ਹਾਂ ਹਾਂ, ਤਾਂ ਤਾਂ ਹੋ ਗਿਆ ਸਬਜ਼ੀ ਤਾਂ ਕੌਲੀ ਤੇ ਜਿੱਧਰ ਜਠਾਣੀ ਦੇਣੀ, ਮੈਂ ਤਾਂ ਦੇਣੀ।
ਆਹ ਉਹ ਆਂਦੀ ਮੰਮੀ ਦੇਣੀ,
ਉਹ ਆਂਦੀ ਮੰਮੀ ਨੇ ਦੇਣੀ ਤੇਰਾ।
ਆ ਨਾ ਨਾ, ਤੇਰੀ ਤੇਰੀ ਜਠਾਣੀ ਨੇ ਦੇਣੀ, ਮੈਂ ਤਾਂ ਦੇਣੀ ਆ।
ਉਹ ਆਂਦੀ ਮੰਮੀ ਨੇ ਦੇਣੀ ਸਾਡੀ ਨੇ।
ਤੇ ਜੇ
ਉਹ ਆਂਦੀ ਮੰਮੀ ਆਊਗੀ ਤੇ ਫਿਰ ਦਵਾਂਗੇ, ਮੰਮੀ ਲੈਣ ਚੱਲਣ ਲੱਗੇ ਤੇ ਫਿਰ।
ਆਹ
ਆ ਤੋ ਮੰਮੀ ਦੇ ਕੋਲ ਹੀ, ਮੰਮੀ ਰੱਖ ਕੇ ਰਸੋਈ ਚ ਹੁਣ।
ਨਹੀਂ, ਮੈਂ ਤੇ ਉਹ ਬਣਾਈ ਸ਼ਿਮਲਾ ਮਿਰਚ ਅੱਜ ਬਣਾਈ ਬੜੀ ਵਧੀਆ ਤੜਕਾ ਲਾ ਕੇ।
ਹਾਂ ਨਹੀਂ। ਅੱਛਾ, ਸੁੱਤਾ ਗੁਰਨਵਾਜ?
ਹੂੰ ਗੁਰਨਵਾਸ ਤਾਂ ਤਾਂ ਹੀ ਬਣੀ ਪਤਾ ਕਿੱਦਾਂ ਬਣਨੀ।
ਗੁਰਨਿਵਾਜ ਹੁਣ ਉੱਠ ਪਿਆ ਪਰ ਵੀਰ ਆਇਆ ਹੈ। ਚਲੋ ਫਿਰ ਬਾਏ ਬਾਏ। ਚੱਲ ਰਵਿੰਦਰਾ, ਆਪਾਂ ਚੱਲੀਏ।
ਚੱਲ ਨੀ ਆਪਾਂ ਚੱਲੀਏ ਕਿਤੇ ਵਾਸਤੇ ਕੁੜੀਆਂ ਗੁੱਡਿਆਂ ਕੋਈ
ਕਿਤੇ ਨਹੀਂ, ਇੱਥੇ ਹੀ ਆ, ਆਪਾਂ ਨਹੀਂ ਜਾਣਾ ਕਿਤੇ।
ਹੈਂ?
ਫਰਕ ਨਹੀਂ ਹੈਗਾ।
ਨਹੀਂ, ਆਪਾਂ ਤੇ ਕਿਤੇ ਜਾਣਾ, ਮੈਂ ਸੂਟਾਂ ਦੀ ਵੀਡੀਓ ਬਣਾਉਣ ਲੱਗਾ।
ਪੜ੍ਹਨ ਡਿਆ ਆ ਲੱਲੂ ਮੇਰਾ ਮੁੰਡਾ ਹੀ
ਚੱਲ ਮਨਦੀਪ ਫਿਰ।
ਆਪਾਂ ਚੱਲੀਏ।
ਪੇਪਰ ਹੋ ਗਿਆ ਤਾਂ ਹੁਣ ਮੈਂ ਤਾਂ ਪੜ੍ਹ ਲਿਆ।
ਤੇਰੇ ਵਰਗਾ ਆ।
ਮੈਂ ਜਦੋਂ ਪੜ੍ਹਨਾ ਹੋਇਆ ਤਾਂ ਪੜ੍ਹਿਆ ਨਹੀਂ, ਹੁਣ ਮੇਰਾ ਪੇਪਰ ਹੋ ਗਿਆ, ਪੜ੍ਹਨ ਡਿਆ ਸੀ।
ਬਾਅਦ ਚ ਬੰਦਾ ਬੜਾ ਕੀ ਕੀ ਕਰਕੇ ਆਇਆ ਮੈਂ ਪੇਪਰਾਂ 'ਚ।
ਬਹੁਤ ਮਜ਼ਾ ਆਇਆ।
ਚਲੋ ਅਸੀਂ ਚੱਲਦੇ ਹਾਂ ਹੁਣ ਫਿਰ ਘੁੰਮਣ ਫਿਰਨ, ਤੇ ਰਹਿਮਤ ਰਹੂਗਾ ਘਰੇ ਹੀ। ਦਰਵਿੰਦਰ ਤੇ ਮੈਂ ਡੀ ਕਰਨ ਦੇ ਬੰਦਿਆਂ ਆਪਣਿਆਂ ਦੀ ਵੇਟਿੰਗ ਕਰਨ ਦੇ ਵੀ ਬਾਹਰ ਜਾਣਾ ਘੁੰਮਣ ਫਿਰਨ। ਅਸੀਂ ਪਹਿਲਾਂ ਦਸ ਪੰਦਰਾਂ ਜਣੇ ਨੇ, ਹੁਣ ਅਸੀਂ ਰਹਿ ਗਏ ਤਿੰਨ ਚਾਰ ਜਣੇ ਸਿਰਫ ਗੱਡੀ 'ਚ ਆਉਣ ਜੋਗੇ, ਸਾਰੇ ਬਾਹਰ ਚਲ ਗਏ। ਅਸੀਂ ਸੋਚਣ ਦੇ ਜੇ ਬਾਹਰ ਹੀ ਸਾਰੀ ਦੁਨੀਆ ਚਲ ਗਈ ਤੇ ਇੱਥੇ ਕੌਣ ਰਹੂਗਾ, ਅਸੀਂ ਰਹਿਣਾ ਜਾਪਦਾ ਮੈਨੂੰ ਲੱਗਣ ਡਿਆ।
ਹਾਂ, ਅਸੀਂ ਵੀ ਹੈਗੇ।
ਹਾਂ, ਸਾਡੀ ਉਮਰ ਦਾ ਤੇ ਹੋਰ ਕੋਈ ਰਹਿ ਨਹੀਂ ਗਿਆ, ਸਭ ਸਾਡੇ ਹਾਣੀ ਹੋਣੀ ਸਭ ਬਾਹਰ ਹੀ ਹੈ।
ਉਹ ਤੇ ਕਿਤੇ ਨਹੀਂ ਚੱਲਿਆ, ਇੱਥੇ ਹੀ ਮੈਂ ਇਹ ਬਲੌਗ ਬਣਾਉਂਦੇ ਇੱਧਰ।
ਮੰਮੀ ਮੈਂ ਵੀ ਚੱਲ ਜਾ, ਇਹਨਾਂ ਨੂੰ ਨਾਲ ਲੈ ਜਾਂਗੇ ਟੀਮ ਨੂੰ ਵੀ। ਹੈਂ, ਸਾਡੇ ਕਰਮਾਂ 'ਚ ਨਹੀਂ, ਅਸੀਂ ਇੱਥੇ ਰਹਿਣਾ।
ਰਹਿਮਤ ਨੇ ਜਾਣਾ ਕੈਨੇਡਾ। ਰਹਿਮਤ ਕੈਨੇਡਾ ਜਾਣਾ ਕਿ ਨਹੀਂ?
ਰਹਿਮਤ ਕਿੱਥੇ ਜਾਣਾ?
ਹਾਂ, ਕਿੱਥੇ ਜਾਣਾ ਇਹ?
ਨਹੀਂ ਜਾਣਾ ਪਤਾ, ਇੱਥੇ ਹੀ ਠੀਕ ਹੈ, ਇੱਥੇ ਕਮਾਈਆਂ ਕਰੋ ਤੁਸੀਂ।
ਕੈਨੇਡਾ ਨਹੀਂ ਜਾਣਾ? ਕਿੱਥੇ ਜਾਣਾ ਇਹ
ਮੇਰਾ ਤੇ ਮਾਸਾ ਜੀ ਨਹੀਂ ਕਰਦਾ ਜਾਣ ਨੂੰ ਕਿਤੇ, ਮੈਂ ਜਿਹੜਾ ਘਰੇ ਰਵਾਂ, ਪੰਜਾਬ 'ਚ ਹੀ ਰਵਾਂ, ਇੰਡੀਆ 'ਚ ਹੀ ਰਵਾਂ।
ਫਿਰ? ਜਾ, ਸਹੀ ਗੱਲ ਹੈ।
ਵਿੰਦਰਾ ਤੇਰਾ ਜੀ ਕਰਦਾ ਕਿ ਨਹੀਂ?
ਮੇਰਾ ਨਹੀਂ ਜੀ ਕਰਦਾ ਨਾ।
ਨਹੀਂ ਕਰਦਾ ਨਾ, ਤੇ ਉਹ ਰਸਾ ਹੀ ਗਾਂ ਨਹੀਂ ਜਾਂਦਾ, ਤੇਰਾ ਜੀ ਕਿੱਥੋਂ ਕਰਨਾ ਹੈ?
ਤੋ
ਮੈਂ ਫਿਰ ਜਲੰਧਰੋਂ ਆਉਣਾ। ਗੁਰਬਨ ਕਿਹੜਾ ਖੁਸ਼ ਹੋਣ ਡਿਆ। ਗੁਰਬਨ ਤੂੰ ਕਿੱਥੇ ਜਾਣਾ ਆ? ਆਪਾਂ ਰਹਿਮਤ ਤੋਂ ਚੋਰੀ ਚੋਰੀ ਚੱਲੇ, ਦੱਸੀ ਨਾ ਸ਼ਾ।
ਜੀ ਤੇ ਮੇਰਾ ਬੜਾ ਕਰਦਾ ਦੱਸਣ ਨੂੰ।
ਜੀ ਤੇਰਾ ਕਰਦਾ ਤੇ ਜੀ ਸਾਡਾ ਬੜਾ ਕਰਦਾ ਕਿਸੇ ਨੂੰ ਫੜਕਾਉਣ।
ਛੇਤੀ ਜਰਾ ਲੈ ਆ ਚੱਲੇ
ਮੇਰੇ ਵੀ ਹੱਥ ਤੇ ਬੜੀ ਖੁਰਕ ਹੋਣ ਡਈ ਹੈਗੀ। ਗੁੰਗੀ ਗੁੰ ਸਾ ਠੀਕ ਚੰਗਾ ਚੰਗਾ, ਬਾਏ ਬਾਏ।
ਤੇ ਆਪੇ ਸਮਝ ਸਕਦੇ ਜੇ ਤੁਸੀਂ ਖਾਂਦੇ, ਮੇਰਾ ਵੀ ਜੀ ਕਰਦਾ ਖਾਣ ਨੂੰ। ਤਾਂ ਕਹਿੰਦੇ
ਕੀ
ਲੋ ਜਾਗਾ।
ਤੇ ਠੀਕ ਹੈ ਇਹਦੀ ਗੱਲ ਕਿ ਹਾਂਜੀ। ਤੇ ਉਧਰ ਵਿੰਦਰ ਰਹਿਮਤ ਤੋਂ ਚੋਰੀ ਚੋਰੀ ਤਿਆਰ ਹੋਣ ਡਿਆ, ਤੇ ਮੈਂ ਅਜੇ ਮੇਰਾ ਕਾਕਾ ਜੇ ਛੋਟਾ, ਉਹਨੂੰ ਪਤਾ ਨਹੀਂ ਲੱਗਦਾ, ਉਹਨੂੰ ਮੈਂ ਉਹ ਐਂ ਕਰਨਾ ਤੇ ਉਹ ਹੱਸਣ ਡਿਆ ਸੀ। ਇਧਰ ਮਨਦੀਪ ਨੇ ਆਪਣਾ ਸੂਟਾਂ ਦਾ ਵਲੌਗ ਸ਼ੂਟ ਕਰਕੇ ਉਹਨੂੰ ਸਾਂਭਣ ਡਈ ਹੈ। ਤੇ ਮਨਦੀਪ ਚੱਲੇ, ਮੈਂ ਫਿਰ ਮੰਗਾਉਣਾ ਹੀ ਖਾਣ ਲਈ, ਛੇਤੀ ਬੋਲ ਛੇਤੀ, ਸੈਂਡਵਿਚ ਮੰਗਾਉਣਾ ਯਾਰ। ਥੀ ਮੂੰਹ ਐ ਬਣਾਉਣ ਡਈ, ਖੜਨਾ ਤੇ ਮੈਂ ਤਾਂ ਵੀ ਨਹੀਂ ਭੱਜਣਾ, ਮਰਜੀ ਮੂੰਹ ਬਣਾਈ ਜਾ,
ਉਹਦੇ ਘਰ ਚੱਲੇ, ਠੀਕ ਆ।
ਬੰਦ ਰਵੇ, ਆਪਾਂ ਨੂੰ ਨਹੀਂ ਕੋਈ ਟੈਨਸ਼ਨ।
ਵੇ
ਨਹੀਂ ਆ ਗਈ ਲਈ।
ਸਬਜ਼ੀਆਂ ਨਹੀਂ ਮੈਂ
ਰਹਿਮਤ, ਜਾ ਚਾਚੂ ਨੂੰ ਕਹਿ ਪੀਜ਼ਾ ਖਾਣ ਚੱਲੇ ਸ਼ਹਿਰ, ਜਾ ਭੱਜ ਜਾ, ਪਿਓ ਤੇਰਾ ਚੱਲਿਆ ਈ।
ਮੈਂ ਨਹੀਂ ਕਿਤੇ ਚੱਲਾ, ਪਤਾ ਉਹਨੂੰ ਨਹੀਂ ਚੱਲਿਆ ਚਾਚੂ। ਬਾਏ ਬਾਏ। ਬੜੀ ਹੋਈ ਮਨਦੀਪ ਦੀ ਕਿੱਡੀ ਨੇ ਦੱਸਤਾ ਹੀ ਉਹਨੂੰ, ਪਰ ਬਹੁਤੀ ਹੋਈ, ਅਸੀਂ ਕੱਢਣਾ ਨਹੀਂ। Gurniwaz bye bye bye. ਅੱਜ ਅਸੀਂ ਨਵੀਂ ਮਾਰਕੀਟ ਆਏ ਪੀਜ਼ਾ ਖਾਣੇ, ਸਾਡੇ ਯਾਰ ਨੇ ਪੈਸੇ ਪਾਏ, ਅੱਜ ਅਸੀਂ ਸਾਰੇ ਲਾ ਕੇ ਜਾਣੇ, ਠੀਕ ਹੈ। ਕੈਨੇਡਾ 'ਚ ਉਹਨੇ ਗੱਡੀ ਲਈ ਇੱਥੇ ਤੇ ਸਾਰੇ ਲਾ ਕੇ ਜਾਣੇ। ਆਹ ਸਭ ਭੁੱਖੇ ਆਏ, ਵਿਹਲੇ ਹੀ ਆਏ ਆ।
ਕੋਈ ਕਹਿੰਦਾ ਮੈਨੂੰ ਆਹ ਖਵਾ, ਕੋਈ ਕਹਿੰਦਾ ਮੈਨੂੰ ਆਹ ਖਵਾ।
ਇਸ ਆਹ ਇਹ ਜਗਰੂਪ ਸਿੰਘ ਵੱਲੋਂ ਪਾਰਟੀ ਕੀਤੀ ਜਾ ਰਹੀ। ਅਸੀਂ ਅੱਜ ਸਪੈਸ਼ਲ ਪਤਾ ਸ਼ਾਰਕ ਟੈਂਕ 'ਚ ਗਏ ਸੀ, ਇਹ ਜਿਹੜੇ ਦੋਵੇਂ ਇਹਨਾਂ ਦੇ ਓਨਰ ਆ, ਤੇ ਬਹੁਤ ਸਵਾਦ ਆ ਵੇਖ ਕੇ ਗਿਆ ਬਾਬਲੀ ਨੂੰ, ਕਹਿੰਦਾ ਇਹ ਬੜਾ ਸਵਾਦ ਹੈ। ਅੱਜ ਜੇ ਨਾ ਸਵਾਦ ਆਇਆ ਤੇ ਫੇਰ ਵੇਖੀ ਨੂੰ। ਆ ਰੂਪੇ ਵੱਲੋਂ ਸਪੈਸ਼ਲ ਪਾਰਟੀ ਕੀਤੀ ਜਾ ਰਹੀ ਹੈ। ਆ ਅਸੀਂ ਜਿਹੜੇ ਭੁੱਖੜੇ ਆ ਉਹ ਅੰਦਰ ਭਾਏ ਤਿੰਨ ਚਾਰ।
ਇਲਾਵਾ ਕਹਿੰਦੇ ਕਿੰਨੇ ਕਿੰਨੇ ਪੀਸ ਚੁੱਕਣੇ ਆ।
ਹਾਂ, ਅਸੀਂ ਉਹਨਾਂ ਦਾ ਕੋਈ ਆਰਡਰ ਕੋਈ ਉਹਨਾਂ ਕੋਲ ਸੁਣੀ ਗਿਣੀ ਨਹੀਂ, ਅਸੀਂ ਆਪ ਹੀ ਆਰਡਰ ਕਰਕੇ ਆਪ ਹੀ ਆ ਗਏ ਤੇ ਬਿੱਲ ਕਾਫੀ ਬਣ ਗਿਆ। ਅਸੀਂ ਏਦਾਂ ਹੀ ਪੇਮੈਂਟ ਆਨਲਾਈਨ ਪਾਣੀ, ਉਧਰੋਂ ਡਾਲਰਾਂ 'ਚ ਪੇਮੈਂਟ ਹੋਣੀ ਅੱਜ।
ਤੁਹਾਡਾ ਪਾ ਜੇ ਪੀਜ਼ਾ ਏਡਾ ਮੰਗਾ ਲਿਆ ਟੇਬਲ ਤੇ ਨਹੀਂ ਆਉਣ ਆ ਹੁੰਦਾ ਹੀ ਬਾਹਰ ਦੇ ਪੈਸਿਆਂ ਦਾ ਪੀਜ਼ਾ। ਕੁੜੀਆਂ ਇੰਡੀਆ ਦੇ ਤੇ ਨਿੱਕੇ ਨਿੱਕੇ ਹੀ ਆਉਂਦੇ ਆ। ਹੈ ਓਏ, ਮੈਂ ਪਹੁੰਚ ਗਏ ਅਸੀਂ ਘਰ ਤੇ। ਹੁਣ ਦੀ ਸਪੈਸ਼ਲ ਤੇਰੇ ਵਾਸਤੇ ਪਾਸਤਾ ਲਿਆਂਦਾ ਵੇਲਾ ਮੈਂ।
ਆਈ ਨਹੀਂ ਖਾਣਾ।
ਹੁਣ ਅਸੀਂ ਪਹੁੰਚ ਗਏ ਘਰ ਤੇ ਇੱਥੇ ਪਾਸਤਾ ਇੱਕ ਤੇਰੇ ਲਈ ਇੱਕ ਬਰਗਰ ਬੁੱਕ ਕਰਾ ਕੇ ਲਿਆਂਦਾ। ਮੰਮੀ ਖਾਣਗੇ ਬਰਗਰ ਤੇ ਮਨਦੀਪ ਖਾਂਦੀ ਜ਼ਿਆਦਾ ਪਾਸਤਾ।
ਆਈ ਆਪਣੀ ਸੱਸ ਨਹੀਂ ਬਿਮਾਰ ਕਰਨੀ।
ਇਦਾਂ ਕਹਿ ਕੇ ਤੇ ਤੇਰੇ ਵਰਗੀ ਤੇ ਉਹ ਮੈਂ ਜਿੱਥੇ ਜਾਣਾ ਉਹ ਹੀ ਆਇਆ ਮੈਂ।
ਹਾਂ,
ਡੈਡੀ ਦੋ ਬਰਗਰ
ਹਨਾ ਮੰਮੀ, ਮੰਮੀ ਨੇ ਨਹੀਂ ਖਾਣਾ।
ਖਾਣਾ ਖਾਣਾ ਕਿਉਂ ਨਹੀਂ? ਮੰਮੀ ਨੇ
ਏਦਾਂ ਕਹਿ ਗਿਆ ਮੰਮੀ ਮੇਰੇ ਅੰਦਰ ਅੰਦਰ ਬਾਸੀ ਸਕਦੀ।
ਮੰਮੀ ਤੇਰੀਆਂ ਗੱਲਾਂ ਜਾਣ ਕੇ ਭੁੱਖੀ ਰਹਿ ਜੇ।
ਮੰਮੀ ਨੇ ਕਹਿਣਾ ਕੱਲ ਮੰਮੀ ਕਹਿੰਦੀ ਮੈਂ ਬਰਗਰ ਖਾਣਾ ਜੇ, ਟਿੱਕੀ ਸਾਰੀ ਖਾ ਲਈ ਤੇ ਆਂਦੇ ਉਹ ਚੀਜ਼, ਹਾਂ ਆਂਦੇ ਉਹ ਚੀਜ਼ ਖਾਣ ਵਾਲੀ।
ਸੰਗ ਚੜ ਗਈ।
ਮੈਂ ਏਡਾ ਮੰਮੀ ਨੂੰ ਪਤਾ ਵੀ ਕਾਹਦਾ ਤੇ ਬਰਗਰ ਹੁੰਦਾ। ਮੈਂ ਕਿਹਾ ਮੰਮੀ ਨੂੰ ਕਿਹੜਾ ਪਤਾ ਨਾ ਇਹ ਡਬਲ ਟਿੱਕੀ ਖਾ ਲੈਣੀ।
ਨਜ਼ਰ ਲਾਤੀ ਸੰਗ ਫਸ ਕੇ।
ਲੈ ਨਾਲੇ ਲਿਆ ਕੇ ਤੇ।
Gurniwaz ਨੂੰ ਦੇ ਦੋ। ਆ ਜਿਹੜੀ ਕਹਿਣ ਡਈ ਮੈਂ ਨਹੀਂ ਕੁਝ ਖਾਣਾ।
ਇੰਨਾ ਕੁ ਲਿਆ ਆ।
ਹੁਣ ਕਿੱਧਰ?